NAAZ Punjabi TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਲੁਧਿਆਣਾ ਦੇ ਦਇਆਨੰਦ ਮੈਡੀਕਲ ਕਾਲਜ ਅਤੇ ਹਸਪਤਾਲ ਦੇ ਪੈਥੋਲੋਜੀ ਵਿਭਾਗ ਨੇ ਅੱਜ ਨਵੇਂ ਕੰਪਲੀਮੈਂਟ ਡਿਪੈਂਡੈਂਟ ਸਾਈਟੋਟੌਕਸਿਸਿਟੀ ਅਤੇ ਫਲੋ ਕ੍ਰਾਸ ਮੈਚ ਟੈਸਟਿੰਗ ਦੀ ਸ਼ੁਰੂਆਤ ਕੀਤੀ ਹੈ। ਇਹ ਨਵੇਂ ਟੈਸਟ ਕਿਡਨੀ ਟ੍ਰਾਂਸਪਲਾਂਟ ਮਰੀਜ਼ਾਂ ਲਈ ਇੱਕ ਵੱਡੀ ਉਪਲਬਧੀ ਹਨ, ਜੋ ਅੰਗਾਂ ਦੀ ਮਿਲਾਪ ਜਾਂਚ ਵਿੱਚ ਸਹਾਇਕ ਹੋਣਗੇ ਅਤੇ ਅੰਗ ਰਿਜੈਕਸ਼ਨ ਦਾ ਖਤਰਾ ਘਟਾਉਣਗੇ। ਇਹ ਟੈਸਟ ਟ੍ਰਾਂਸਪਲਾਂਟ ਤੋਂ ਪਹਿਲਾਂ ਦੀ ਜਾਂਚ ਵਿੱਚ ਡਾਕਟਰਾਂ ਨੂੰ ਸਹੀ ਫੈਸਲੇ ਲੈਣ ਵਿੱਚ ਮਦਦ ਕਰਦੇ ਹਨ। ਇਸ ਸਮਾਰੋਹ ਦੀ ਪ੍ਰਧਾਨਗੀ D M C and H managing society ਦੇ ਸਕੱਤਰ ਸ਼੍ਰੀ ਵਿਪਨ ਗੁਪਤਾ ਅਤੇ D M C and H managing society ਦੇ ਖਜ਼ਾਨਚੀ ਸ਼੍ਰੀ ਮੁਕੇਸ਼ ਵਰਮਾ ਨੇ ਸੀਨੀਅਰ ਫੈਕਲਟੀ ਅਤੇ ਮੈਡੀਕਲ ਪਤਵੰਤਿਆਂ, principal doctor G S Wander, dean academic doctor Sandeep Kaushal, medical superintendent doctor Sandeep Sharma, doctor Ashwani K Chaudhary, doctor Vishwa Mohan ਮੁੱਖ ਕਾਰਡੀਓਲੋਜਿਸਟ ਅਤੇ ਡਾਕਟਰ ਆਸ਼ਿਮਾ ਤਨੇਜਾ, ਵਧੀਕ ਮੈਡੀਕਲ ਸੁਪਰਡੈਂਟ, ਪੈਥੋਲੋਜੀ ਵਿਭਾਗ ਦੇ ਪ੍ਰੋਫੈਸਰ ਅਤੇ ਮੁਖੀ ਡਾਕਟਰ ਭਾਵਨਾ ਗਰਗ ਦੇ ਨਾਲ-ਨਾਲ ਪੈਥੋਲੋਜੀ ਵਿਭਾਗ ਦੇ ਸਾਰੇ ਫੈਕਲਟੀ ਮੈਂਬਰਾਂ, ਨਿਵਾਸੀਆਂ ਅਤੇ ਮੈਡੀਕਲ ਸਟਾਫ ਦੀ ਮੌਜੂਦਗੀ ਵਿੱਚ ਕੀਤੀ। ਇਸ ਮੌਕੇ ਬੋਲਦਿਆਂ ਸ਼੍ਰੀ ਵਿਪਨ ਗੁਪਤਾ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ D M C and H ਆਮ ਲੋਕਾਂ ਨੂੰ ਸਭ ਤੋਂ ਵਧੀਆ ਡਾਕਟਰੀ ਦੇਖਭਾਲ ਸਹੂਲਤਾਂ ਪ੍ਰਦਾਨ ਕਰਨ ਲਈ ਹਮੇਸ਼ਾ ਵਚਨਬੱਧ ਹੈ। ਉਹਨਾਂ ਨੇ D M C and H ਦੇ ਧਿਆਨ ਨੂੰ ਅਤੀ ਆਧੁਨਿਕ ਡਾਇਗਨੋਸਟਿਕ ਟੈਕਨੋਲੋਜੀਆਂ ਨੂੰ ਏਕੀਕ੍ਰਿਤ ਕਰਨ ਤੇ ਜ਼ੋਰ ਦਿੱਤਾ, ਤਾਂ ਜੋ ਬੇਮਿਸਾਲ ਮਰੀਜ਼ਾਂ ਦੀ ਦੇਖਭਾਲ ਪ੍ਰਦਾਨ ਕੀਤੀ ਜਾ ਸਕੇ। ਇਸ ਸਹੂਲਤ ਬਾਰੇ ਜਾਣਕਾਰੀ ਦਿੰਦੇ ਹੋਏ ਪੈਥੋਲੋਜੀ ਵਿਭਾਗ ਦੀ ਪ੍ਰੋਫੈਸਰ ਅਤੇ ਮੁਖੀ ਡਾਕਟਰ ਭਾਵਨਾ ਗਰਗ ਨੇ ਟ੍ਰਾਂਸਪਲਾਂਟ ਅਨੁਕੂਲਤਾ ਮੁਲਾਂਕਣਾਂ ਵਿੱਚ ਸੀਡੀਸੀ ਅਤੇ ਫਲੋ ਕ੍ਰਾਸ ਮੈਚ ਟੈਸਟਾਂ ਦੇ ਫਾਇਦਿਆਂ ਤੇ ਚਾਨਣਾ ਪਾਇਆ। ਉਹਨਾਂ ਦੱਸਿਆ ਕਿ ਇਹ ਉੱਨਤ ਟੈਸਟ ਮਾਮੂਲੀ ਐਂਟੀਬਾਡੀ ਪ੍ਰਤੀਕਿਰਿਆ ਦਾ ਪਤਾ ਲਗਾ ਕੇ ਉੱਚ ਸ਼ੁੱਧਤਾ ਪ੍ਰਦਾਨ ਕਰਦੇ ਹਨ, ਜਿਸ ਨਾਲ ਟ੍ਰਾਂਸਪਲਾਂਟ ਅਸਵੀਕਾਰਨ ਦਾ ਜੋਖਮ ਘਟ ਜਾਂਦਾ ਹੈ। ਤੇਜ਼ ਟਰਨ ਅਰਾਊਂਡ ਸਮੇਂ ਦੇ ਨਾਲ ਉਹ ਟ੍ਰਾਂਸਪਲਾਂਟ ਤੋਂ ਪਹਿਲਾਂ ਦੇ ਮੁਲਾਂਕਣ ਨੂੰ ਤੇਜ਼ ਕਰਦੇ ਹਨ, ਟ੍ਰਾਂਸਪਲਾਂਟ ਤੋਂ ਬਾਅਦ ਦੀਆਂ ਪੇਚੀਦਗੀਆਂ ਨੂੰ ਘੱਟ ਕਰਕੇ ਮਰੀਜ਼ ਦੀ ਸੁਰੱਖਿਆ ਵਿੱਚ ਸੁਧਾਰ ਕਰਦੇ ਹਨ। ਇਸ ਤੋਂ ਇਲਾਵਾ ਇਹ ਟੈਸਟ ਅੰਗਾਂ ਦੇ ਮੇਲ ਨੂੰ ਵਧਾਉਂਦੇ ਹਨ, ਜਿਸ ਨਾਲ ਗੁਰਦੇ ਟ੍ਰਾਂਸਪਲਾਂਟ ਲਈ ਬਿਹਤਰ ਸਫਲਤਾ ਦਰਾਂ ਹੁੰਦੀਆਂ ਹਨ। ਅਤੀ ਆਧੁਨਿਕ ਇਮਿਊਨੋਲੋਜੀਕਲ ਟੈਕਨੋਲੋਜੀ ਦੀ ਵਰਤੋਂ ਕਰਦੇ ਹੋਏ ਇਹ ਸਹੂਲਤ ਭਰੋਸੇਮੰਦ ਅਤੇ ਸੰਵੇਦਨਸ਼ੀਲ ਨਤੀਜਿਆਂ ਨੂੰ ਯਕੀਨੀ ਬਣਾਉਂਦੀ ਹੈ, ਟ੍ਰਾਂਸਪਲਾਂਟ ਦੇ ਨਤੀਜਿਆਂ ਅਤੇ ਮਰੀਜ਼ਾਂ ਦੀ ਦੇਖਭਾਲ ਨੂੰ ਬਿਹਤਰ ਬਣਾਉਣ ਲਈ ਆਪਣੀ ਵਚਨਬੱਧਤਾ ਨੂੰ ਮਜ਼ਬੂਤ ਕਰਦੀ ਹੈ। ਅੱਗੇ ਉਹਨਾਂ ਟ੍ਰਾਂਸਪਲਾਂਟ ਇਮਿਊਨੋਲੋਜੀ ਵਿੱਚ ਇਹਨਾਂ ਟੈਸਟਾਂ ਦੀ ਕਲੀਨਿਕਲ ਮਹੱਤਤਾ ਬਾਰੇ ਦੱਸਿਆ ਕਿ ਇਹ ਗੁਰਦੇ ਦੇ ਟ੍ਰਾਂਸਪਲਾਂਟ ਦੀ ਉਡੀਕ ਕਰ ਰਹੇ ਅੰਤਮ ਪੜਾਅ ਦੇ ਗੁਰਦੇ ਦੀ ਬਿਮਾਰੀ ਦੇ ਮਰੀਜ਼ਾਂ ਨੂੰ ਬਹੁਤ ਲਾਭ ਪਹੁੰਚਾਉਣਗੇ। ਤੇਜ਼ ਨਤੀਜੇ ਮਰੀਜ਼ਾਂ ਨੂੰ ਕੈਡਵਰਿਕ ਗੁਰਦੇ ਦੇ ਟ੍ਰਾਂਸਪਲਾਂਟ ਦੀ ਸਹੂਲਤ ਪ੍ਰਾਪਤ ਕਰਨ ਵਿੱਚ ਵੀ ਮਦਦ ਕਰਨਗੇ।